ਕੱਪੜਾ ਤੁਹਾਨੂੰ ਇਹੋ ਜਿਹਾ ਕੱਪੜਾ ਦੇਵਾਂਗੇ ਨਾ ਵੀ ਦੇਖ ਕੇ ਹੈਰਾਨ ਹੋ ਜਾਣਾ, ਤੇ ਰੇਟ ਉਹਦਾ ਇੰਨਾ ਜਾਇਜ਼ ਆ। ਬਾਕੀ ਗਾਇਸ, ਸਾਡਾ ਫਰਜ਼ ਸੀ ਸਾਨੂੰ ਸਮਝਾਉਣਾ। ਅਸੀਂ ਤੁਹਾਨੂੰ ਆਪਣੇ ਕੱਪੜੇ ਬਾਰੇ, ਆਪਣੀ ਹਰੇਕ ਚੀਜ਼ ਬਾਰੇ ਤੁਹਾਨੂੰ ਦੱਸ ਦਿੱਤਾ, ਸ਼ਾਪ ਦੇ ਵਿੱਚ ਜੋ ਜੋ ਵੀ ਪਈ ਆ। ਬਾਕੀ ਤੁਹਾਡੀ ਸਪੋਰਟ ਚਾਹੀਦੀ ਆ, ਠੀਕ ਆ, ਤੇ ਤੁਹਾਡਾ ਸਤਿਕਾਰ ਚਾਹੀਦਾ, ਸਪੋਰਟ ਚਾਹੀਦੀ ਆ। ਬਾਕੀ ਗਾਇਸ, ਇੱਕ ਵਾਰੀ ਵਿਜ਼ਿਟ ਕਰਕੇ ਦੇਖਿਓ, ਫਿਰ ਤੁਹਾਨੂੰ ਪਤਾ ਲੱਗ ਜਾਣਾ ਤੇ ਕਿਹੜੀਆਂ ਗੱਲਾਂ ਕਰਦਾ ਤੇ ਕਿਹੜੀ ਕੁਆਲਿਟੀ ਇੱਥੇ ਮਿਲਦੀ ਆ। ਸੋ ਹੈਲੋ ਗਾਇਸ, ਸਵਾਗਤ ਹੈ Sourav Mall vlogs ਦੇ ਅੰਦਰ। ਤੇ ਆਪਾਂ ਬੈਠੇ ਹੋਏ ਆ ਦੁਕਾਨ ਦੇ ਉੱਤੇ, ਦੁਕਾਨ ਤੇ। ਤੇ ਬੰਨ੍ਹਿਆ ਹੋਇਆ ਆ ਪਰਨਾ ਤੇ ਖਲਾਰਾ ਪਿਆ ਹੋਇਆ ਹੈ ਗਾਇਸ ਸਾਡੀ ਦੁਕਾਨ ਦੇ ਉੱਤੇ। ਆਪਣੀ ਦੁਕਾਨ ਦੇ ਉੱਤੇ ਖਲਾਰਾ ਪਿਆ ਹੋਇਆ ਹੈ ਗਾਇਸ। ਤੇ ਅਸੀਂ ਆਰਾਮ ਨਾਲ ਬੈਠੇ ਹੋਏ ਹਾਂ। ਮੁੱਛਾਂ ਖੜ੍ਹੀਆਂ ਕਰਕੇ ਦੇਖੀਏ, ਮੁੱਛਾਂ ਖੜ੍ਹੀਆਂ ਕਰਕੇ ਦੇਖੀਏ, ਸੋਹਣੀਆਂ ਨਹੀਂ ਲੱਗਦੀਆਂ। ਤੇ ਗਾਇਸ, ਜਿਹੜੇ ਵਲੌਗ ਦੇਖਦੇ, ਕਮੈਂਟ ਕਰਕੇ ਦੱਸਿਓ ਕਿ ਪਰਨਾ ਆਪਣੇ ਵਧੀਆ ਲੱਗਦਾ ਬੰਨ੍ਹਿਆ ਹੋਇਆ, ਪਰਨਾ ਵਧੀਆ ਲੱਗਦਾ ਬੰਨ੍ਹਿਆ ਹੋਇਆ। ਤੇ ਗਾਇਸ, ਚੰਗਾ ਵੀ ਹੁਣ ਸਮਾਨ ਸੋਧ ਲਈਏ, ਸਮਾਨ ਸੋਧ ਕੇ ਮਿਲਦੇ ਆਂ। ਜਿਹੜਾ ਖਲਾਰਾ ਪਿਆ ਆ, ਸਮਾਨ ਸੋਧ ਕੇ ਮਿਲਦੇ ਆਂ। ਕਹਿੰਦੇ ਕੌਣ ਆਇਆ ਹੋਇਆ? ਭੱਲਾ ਆਇਆ ਹੋਇਆ ਕਹਿੰਦੇ।
ਲੈ।
ਉਹ ਪਿੱਛੇ ਆਣ ਡਿਆ।
ਬਿਨਾਂ ਲਾਈਟ ਤੋਂ ਮੋਟਰਸਾਈਕਲ ਚਲਾਉਂਦੇ ਦੇਖਦਾ ਗੁਰੂਆ, ਲਾਈਟ ਹੈ ਨਹੀਂ ਮੋਟਰਸਾਈਕਲ ਦੀ, ਆਈ ਹੈ ਨਾ।
ਇਹੀ ਇਹੀ ਹੈ ਮਹਾਰਾਜ। ਘਰੇ ਬੈਠੇ ਆ ਕੋਠੇ ਦੇ ਉੱਤੇ ਤੇ ਚੈੱਕ ਕਰੋ ਆਲੇ ਦੁਆਲੇ ਹਨੇਰਾ ਹਨੇਰਾ। ਆਪਾਂ ਲੱਗੇ ਆ ਸੌਣ, ਚੰਗਾ ਫਿਰ ਗਾਇਸ, ਸਵੇਰੇ ਮਿਲਦੇ ਆ। ਗਾਇਸ, ਸਵੇਰ ਹੋ ਗਈ ਹੈ, ਕਹਿੰਦੇ ਹੁਣ ਝਾੜੂ ਪੋਚਾ ਲਾਣਾ, ਦੁਕਾਨ ਦੇ ਉੱਤੇ ਉੱਪਰ ਆ ਗਏ ਆ। ਤੇ ਗਾਇਸ, ਝਾੜੂ ਪੋਚਾ ਲਾ ਕੇ ਮਿਲਦੇ ਆ, ਚੰਗਾ ਵੇ। ਤੇ ਗਾਇਸ, ਆਪਾਂ ਲਈ ਆ ਦੁਕਾਨ ਖੋਲ੍ਹ। ਤੇ ਗਾਇਸ, ਤੇ ਹੁਣ ਟਾਈਮ ਹੋ ਗਿਆ ਆ, ਵੱਜਣ ਲੱਗੇ ਹੋਏ ਆ 4। ਤੇ ਗਾਇਸ, ਲਾਈਟਾਂ ਲੂਟਾਂ ਆਪਾਂ ਇਸ ਲਈ ਬੰਦ ਕੀਤੀਆਂ ਕਿਉਂਕਿ ਗਰਮੈਸ਼ ਪੈਦਾ ਹੋ ਜਾਂਦੀ ਹੈ। ਹਜੇ ਨਵੀਂ ਨਵੀਂ ਦੁਕਾਨ ਖੁੱਲ੍ਹੀ ਹੈ, ਇਸ ਕਰਕੇ ਏਸੀ ਵੀ ਨਹੀਂ ਲਾਇਆ ਦੁਕਾਨ ਦੇ ਵਿੱਚ। ਦੁਕਾਨ ਦੇ ਵਿੱਚ ਏਸੀ ਵੀ ਨਹੀਂ ਲੱਗਿਆ ਹੋਇਆ ਹਜੇ। ਏਸੀ ਆਪਾਂ ਅਗਲੇ ਸਾਲ ਲਵਾਵਾਂਗੇ। ਆਓ ਅਗਲੇ ਸਾਲ ਲਾਵਾਂਗੇ। ਯਾਨੀ ਕਿ ਆਹ ਜਿਹੜਾ ਸਿਆਲ ਲੰਘ ਕੇ ਇਹ ਤੋਂ ਅੱਗੇ ਜਿਹੜੀਆਂ ਗਰਮੀਆਂ ਆਉਣੀਆਂ, ਉਹਦੇ ਵਿੱਚ ਲਾਵਾਂਗੇ। ਤੇ ਬਾਕੀ ਗਾਇਸ ਪਰਨਾ ਚੈੱਕ ਕਰੋ। ਤੇ ਬਾਕੀ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਲਾਈਕ ਸ਼ੇਅਰ ਕਮੈਂਟ ਵੀ ਕਰ ਦਿਓ। ਤੇ ਕੱਪੜੇ ਤੁਸੀਂ ਦੇਖ ਹੀ ਸਕਦੇ ਕਿੱਦਾਂ ਖਲਾਰਾ ਪਿਆ ਹੋਇਆ ਗਾਇਸ, ਗਾਇਸ ਖਲਾਰਾ ਪਿਆ ਹੋਇਆ। ਤੇ ਗਾਇਸ ਇੱਕ ਗੱਲ ਹੋਰ, ਤੇ ਜਿਹੜਾ ਆਪਣਾ ਇੰਸਟਾ ਅਕਾਊਂਟ ਸੀਗਾ ਕਿਸੇ ਨੇ ਉਹ ਡਿਲੀਟ ਕਰਾ ਦਿੱਤਾ। ਪਤਾ ਨਹੀਂ ਕਿਹਦੀ ਸ਼ਰਾਰਤ ਸੀਗੀ ਇਹ, ਕੀ ਕਿੱਦਾਂ ਕੀਤਾ ਉਹਨੇ ਕਿੱਦਾਂ ਨਹੀਂ, ਪਰ ਜਿਹੜਾ ਆਪਣਾ ਇੰਸਟਾ ਦਾ ਅਕਾਊਂਟ ਸੀਗਾ ਇਸ ਸ਼ੋਪ ਦੇ ਨਾਮ ਦੇ ਉੱਤੇ, ਉਹ ਗਾਇਸ ਕਿਸੇ ਨੇ ਡਿਲੀਟ ਕਰਾ ਦਿੱਤਾ। ਇਸ ਲਈ ਥੋੜ੍ਹੀ ਜਿਹੀ ਬਿਜ਼ਨਸ ਦੇ ਵਿੱਚ ਥੋੜ੍ਹਾ ਜਿਹਾ ਯਾਨੀ ਕਿ ਮਾੜਾ ਜਿਹਾ ਡਾਊਨਫਾਲ ਜਿਹਾ ਆ ਗਿਆ। ਤੇ ਬਾਕੀ ਗਾਇਸ ਤੁਸੀਂ ਅੱਗੇ ਤੋਂ ਅੱਗੇ ਪੇਜ ਨੂੰ ਫੋਲੋ ਕਰਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਕਰਿਓ, ਜਿਹਦੇ ਨਾਲ ਇਹ ਵੀ ਪੇਜ ਜਿਹੜਾ ਨਵਾਂ ਬਣਾਇਆ ਦਾ ਮਾਰਵਲ ਕਲੋਥਸ ਦੇ ਨਾਂ ਦੇ ਉੱਤੇ, ਇਹ 'ਚ ਉਹ 'ਚ ਸੀਗੀਆਂ 000, ਜਿਹੜਾ ਇਹ ਅਕਾਊਂਟ ਸੀਗਾ ਉਹ 'ਚ ਹੈਗੀਆਂ 000, 0001। ਉਹ ਅਕਾਊਂਟ ਦੇ ਵਿੱਚ ਸੀਗੀਆਂ 001। ਫਰਕ ਸਿਰਫ ਇੰਨਾ ਕੁ ਆ ਕਿ ਉਹ 'ਚ ਡਬਲ ਸੀਗੀਆਂ, ਇਹ 'ਚ 000 ਆ। 000 ਤੋਂ ਬਾਅਦ 1, ਦਾ ਮਾਰਵਲ ਕਲੋਥਸ 0001। ਉਹ ਜਿਹੜਾ ਪਹਿਲਾਂ ਵਾਲਾ ਅਕਾਊਂਟ ਸੀਗਾ ਗਾਇਸ, ਉਹ ਪਤਾ ਨਹੀਂ ਕਿੱਦਾਂ ਕਿਸੇ ਨੇ ਉਹ ਕਰ ਦਿੱਤਾ, ਰਿਪੋਰਟਾਂ ਰਿਪੂਰਟਾਂ ਮਾਰੀਆਂ, ਪਤਾ ਨਹੀਂ ਕੀ ਹੋਇਆ। ਮੈਨੂੰ ਤਾਂ ਰਾਤ ਦੇ 8 ਕੁ ਵਜੇ ਸੀਗੇ ਤੇ ਮੈਸੇਜ ਆਇਆ ਯਕਦਮ ਹੀ ਕਿ ਤੁਹਾਡਾ ਅਕਾਊਂਟ ਉਡਾ ਦਿੱਤਾ। ਉਹ ਅਕਾਊਂਟ ਐਡਾ ਉੱਡ ਗਿਆ ਸ਼ੂੰ ਕਰਕੇ। ਤੇ ਬਾਕੀ ਗਾਇਸ ਤੁਸੀਂ ਸਪੋਰਟ ਕਰਿਓ ਤੇ ਚੈਨਲ ਨੂੰ ਵਧਾਇਓ, ਆਹ ਵੀ ਚੈਨਲ ਨੂੰ ਵਧਾਇਓ ਤੇ ਉਹ ਵੀ ਚੈਨਲ ਨੂੰ ਵਧਾਇਓ।
ਤੇ ਆਪਾਂ ਨੂੰ ਤੁਹਾਡੇ ਸਪੋਰਟ ਦੀ ਲੋੜ ਆ ਤੇ ਤੁਸੀਂ ਚੈਨਲ ਵਧਾਉਣਾ, ਕਿਉਂਕਿ ਜਿਹੜੀ ਸਾਡੀ ਸ਼ੋਪ ਆ, ਜਿੰਨਾ ਕੱਪੜੇ ਦੀ ਕੁਆਲਿਟੀ ਆ, ਜਿੰਨਾ ਕੱਪੜੇ ਦਾ ਰੇਟ ਆ, ਉਨਾ ਕੋਈ ਦੇ ਨਹੀਂ ਸਕਦਾ। ਜਿਹਨੇ ਪਰਖਣਾ ਉਹ ਇੱਥੇ ਆਣ ਕੇ ਵਿਜ਼ਿਟ ਵੀ ਕਰ ਸਕਦਾ ਤੇ ਉਹ ਦੇਖ ਵੀ ਸਕਦਾ ਆਣ ਕੇ ਕਿ ਕੱਪੜਾ ਹੈ ਕੀ ਚੀਜ਼ ਆ। ਜੇ ਇੱਕ ਵਾਰੀ ਖਰੀਦੂਗਾ, ਜਿੰਨੇ ਰੇਟ ਦੇ ਵਿੱਚ ਖਰੀਦੂਗਾ, ਫਿਰ ਉਹਨੂੰ ਪਤਾ ਲੱਗਣਾ ਕਿ ਹਾਂ ਵੀ ਵਾਕਈ ਕੱਪੜੇ ਦਾ ਰੇਟ ਇੰਨਾ ਨਹੀਂ ਹੈਗਾ ਜਿੰਨਾ ਇਹ ਸ਼ੋਪ ਦੇ ਵਿੱਚ ਦੇਈ ਜਾਂਦੇ ਆ। ਇਸੇ ਕਰਕੇ ਕਹਿੰਦਾ ਅਸੀਂ ਤੁਹਾਡੇ ਫਾਇਦੇ ਲਈ ਕਰਦੇ ਹਾਂ, ਅਸੀਂ ਕੋਈ ਇਹ ਸੇਵਾ ਹੀ ਆ ਤੁਹਾਡੀ ਬਸ। ਇੱਕ ਵਾਰੀ ਕੱਪੜਾ ਆਣ ਕੇ ਦੇਖੋ, ਕੱਪੜਾ ਪਾ ਕੇ ਦੇਖੋ, ਹੰਢਾ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗਣਾ ਕਿ ਕੱਪੜਾ ਹੈ ਕੀ ਚੀਜ਼ ਆ। ਬਾਕੀ ਤੁਹਾਡੀ ਇੱਛਾ, ਤੁਸੀਂ ਕਿੱਦਾਂ ਕਰਨੀ, ਆਉਣਾ ਨਹੀਂ ਆਉਣਾ, ਇਹ ਤੁਹਾਡੀ ਇੱਛਾ। ਤੇ ਸਾਡਾ ਫਰਜ਼ ਬਣਦਾ ਸੀ ਤੁਹਾਨੂੰ ਦੱਸਣ ਦਾ ਕਿ ਕੱਪੜੇ ਦੀ ਕੁਆਲਿਟੀ, ਜੇ ਤੁਹਾਨੂੰ ਉਹੀ ਰੇਟਾਂ ਦੇ ਉੱਤੇ ਬੈਸਟ ਕੁਆਲਿਟੀ ਮਿਲਦੀ ਆ, ਫਿਰ ਤੁਸੀਂ ਸਦਾਈ ਹੋਊਗਾ ਜਿਹੜਾ ਨਹੀਂ ਲਊਂਗਾ। ਹੁਣ ਆਪਾਂ ਨੂੰ ਦੋ ਸ਼ਹਿਰ ਲੱਗਦੇ ਆ, ਬੰਗਿਆਂ ਤੇ ਇੱਕ ਨਵਾਂ ਸ਼ਹਿਰ। ਦੁਕਾਨਾਂ ਕਈ ਨੇ, ਮਾਰਕੀਟਾਂ ਵੀ ਕਈ ਆ, ਪਰ ਕੁਆਲਿਟੀ ਉਹੋ ਜਿਹੀ ਨਹੀਂ ਹੈਗੀ। ਕੁਆਲਿਟੀ ਵੀ ਹੈਗੀ ਪਰ ਉਹਦਾ ਰੇਟ ਇੰਨਾ ਜ਼ਿਆਦਾ ਪ੍ਰੀਮੀਅਮ ਕਹਿ ਕਹਿ ਕੇ ਵੇਚੀ ਜਾਂਦੇ ਆ। ਜਿਹੜੇ ਮਾਰਕੀਟ ਦੇ ਵਿੱਚੋਂ ਕੱਪੜਾ ਇੰਨੇ ਨੂੰ ਇੰਨੇ ਖਰੀਦਦੇ, ਸਿਰਫ ਉਹਨਾਂ ਨੂੰ ਪਤਾ ਹੋਣਾ ਕਿ ਹਾਂ ਬਈ ਰੇਟ ਬਹੁਤ ਜ਼ਿਆਦਾ ਆ। ਤੇ ਬਾਕੀ ਗਾਇਸ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ ਕਿ ਜਿਹਨੇ ਨਾਲ ਚੈਨਲ ਦੀ ਗਰੋਥ ਵਧੇ, ਤੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਆ ਕਰੋ। ਅਸੀਂ ਤੁਹਾਡੇ ਫਾਇਦੇ ਲਈ ਬੈਠੇ ਹਾਂ ਕਿ ਗਾਇਸ ਜੇ ਕਿਸੇ ਨੂੰ ਯਕੀਨ ਨਹੀਂ ਹੁੰਦਾ ਸਾਡੀ ਗੱਲਾਂ ਦੇ ਉੱਤੇ, ਤਾਂ ਆ ਕੇ ਉਹ ਇੱਕ ਦਿਨ ਇੱਥੇ ਰਹਿ ਕੇ ਦੇਖ ਲਵੇ, ਇੱਥੇ ਸਾਡੇ ਨਾਲ ਕੰਮ ਕਰਕੇ ਦੇਖ ਲਵੇ, ਫਿਰ ਉਹਨੂੰ ਪਤਾ ਲੱਗ ਜਾਣਾ ਕਿ ਹਾਂ ਵੀ ਵਾਕਈ ਜੋ ਇਸ ਦੁਕਾਨ ਦੇ ਉੱਤੇ ਚੀਜ਼ ਮਿਲਦੀ ਆ, ਜੇ ਤੁਹਾਨੂੰ ਉੱਧਰ ਮਿਲਦੀ ਕਿਤੇ, ਤਾਂ ਗਾਇਸ ਦੁਕਾਨ ਬੰਦ ਕਰ ਦੇਵਾਂਗੇ। ਹੋਰ ਦੱਸੋ।
ਕੱਪੜਾ ਤੁਹਾਨੂੰ ਇਹੋ ਜਿਹਾ ਕੱਪੜਾ ਦੇਵਾਂਗੇ ਨਾ ਵੀ ਦੇਖ ਕੇ ਹੈਰਾਨ ਹੋ ਜਾਣਾ, ਤੇ ਰੇਟ ਉਹਦਾ ਇੰਨਾ ਜਾਇਜ਼ ਆ। ਬਾਕੀ ਗਾਇਸ, ਸਾਡਾ ਫਰਜ਼ ਸੀ ਸਾਨੂੰ ਸਮਝਾਉਣਾ। ਅਸੀਂ ਤੁਹਾਨੂੰ ਆਪਣੇ ਕੱਪੜੇ ਬਾਰੇ, ਆਪਣੀ ਹਰੇਕ ਚੀਜ਼ ਬਾਰੇ ਤੁਹਾਨੂੰ ਦੱਸ ਦਿੱਤਾ, ਸ਼ੋਪ ਦੇ ਵਿੱਚ ਜੋ ਜੋ ਵੀ ਪਈ ਆ। ਬਾਕੀ ਤੁਹਾਡੀ ਸਪੋਰਟ ਚਾਹੀਦੀ ਆ, ਠੀਕ ਆ, ਤੇ ਤੁਹਾਡਾ ਸਤਿਕਾਰ ਚਾਹੀਦਾ, ਸਪੋਰਟ ਚਾਹੀਦੀ ਆ। ਬਾਕੀ ਗਾਇਸ, ਇੱਕ ਵਾਰੀ ਵਿਜ਼ਿਟ ਕਰਕੇ ਦੇਖਿਓ, ਫਿਰ ਤੁਹਾਨੂੰ ਪਤਾ ਲੱਗ ਜਾਣਾ ਤੇ ਕਿਹੜੀਆਂ ਗੱਲਾਂ ਕਰਦਾ ਤੇ ਕਿਹੜੀ ਕੁਆਲਿਟੀ ਇੱਥੇ ਮਿਲਦੀ ਆ। ਬਾਕੀ ਗਾਇਸ, ਚੰਗਾ ਫਿਰ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਆ ਨਵੇਂ ਵਲੌਗ ਦੇ ਅੰਦਰ ਤੇ ਵਲੌਗ ਕਰਦੇ ਆ ਬੰਦ। ਚੰਗਾ ਫਿਰ ਗਾਇਸ।